ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਸ਼ਰਮਿੰਗ ਗੁਰਦੁਆਰਾ ਭਗਵੰਤ ਕਬੀ ਟੇਬਲੋਂ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਗਈ ਸੀ ਅੱਜ ਦੇ ਜਿਹੜੇ ਧਾਰਮਿਕ ਸਮਾਗਮ ਹੈ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੂੰ ਤੇ ਉਹ ਮਹਾਨ ਗੁਰੂ ਕੇ ਸਿੱਖ ਭਾਈ ਮਤੀ ਦਾਸ ਭਾਈ ਸਤੀ ਦਾਸ ਦੇ ਭਾਈ ਦਿਆਲਾ ਜੀ ਉਹਨਾਂ ਦੀ 350 ਸਾਲਾਂ ਸ਼ਤਾਬਦੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਚਾ ਖਾਲਸਾ ਪੰਥ ਦੇ ਬਾਨੀ ਉਹਨਾਂ ਦੀ ਗੁਰਤਾ ਗੱਦੀ 350 ਸਾਲਾਂ ਮਨਾਈ ਜਾਣੀ ਤੇ ਉਹਦੇ ਚ ਮੈਂ ਬੇਨਤੀ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਧਾਰਮਿਕ ਜਿੰਨੇ ਪ੍ਰੋਗਰਾਮ ਆ ਉਹ ਨਵਾਂ ਝ ਸਮਰਾਥਿਆ ਤੇ ਸਾਬ ਬੱਕ ਬੱਕ ਸ਼ਤਾਵਦੀਆਂ ਦੇ ਵਿੱਚ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਏ ਆਪਣੀ ਜ਼ਿੰਮੇਵਾਰੀ 바ਖੋਬੀ ਨਿਭਾਉਂਦੀ ਰਹੀ ਹੈ ਤੇ ਉਸ ਦਿਨ ਵੀ ਮੈਂ ਇਹ ਗੱਲ ਕਹੀ ਸੀ ਕਿ ਸਰਕਾਰਾਂ ਜਿਹੜੀਆਂ ਆ ਉਹ ਆਪਣੇ ਕੋਈ ਇਵੈਂਟ ਸਥਾਪਿਤ ਕਰਨ ਸਦੀਬ ਕਾਲ ਉਹ ਇੱਕ ਯਾਦ ਰਹਿ ਜਾਂਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧਾਰਮਿਕ ਸਾਰੀਆਂ ਸਬਾਵਾਂ ਲਵਾਉਣੀਆਂ ਚਾਹੇ ਉਹ ਨਗਰ ਕੀਰਤਨ ਹੋਣ ਚਾਹੇ ਸ਼ਤਾਬਦੀ ਦੇ ਵੱਡੇ ਸਮਾਗਮ ਹੋਣ ਚਾਹੇ ਸੈਮੀਨਾਰ ਹੋਣ ਤੇ ਚਾਹੇ ਵੱਡੇ ਨਗਰ ਕੀਰਤਨ ਹੋਣ ਤੇ ਇਸ ਕਰਕੇ ਮੈਂ ਉਸ ਦਿਨ ਕਿਹਾ ਸੀ ਕਿ ਇਹ ਇਵੇਂ ਨਾ ਮਹਿਸੂਸ ਕਰੋ ਕਿ ਸ਼ਾਇਦ ਤਰੀਕਾ ਜਾਂਪ ਗਿਆ ਪਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ ਜਿਹੜਾ ਮੈਨੂੰ ਖਾਦਸਾ ਸੀਗਾ ਉਹ ਖਾਦਸਾ ਅੱਜ ਸਾਹਮਣੇ ਆ ਗਿਆ ਉਦੋਂ ਬੜੀ ਇਸ ਗੱਲ ਨੂੰ ਗੱਲ ਚੱਕੀ ਗਈ ਕਿ ਜਿਹੜੇ ਕੋਈ ਸਹਿਜ ਧਾਰੀ ਆ ਜਿਹੜੇ ਰੋਮਾਂ ਦੀ ਬਿਆਦਵੀ ਕਰਦੇ ਆ ਉਹਨਾਂ ਨੂੰ ਸ਼ਾਇਦ ਲਾਂਭੇ ਇਗਨੋਰ ਕੀਤਾ ਜਾ ਰਿਹਾ ਬਿਲਕੁਲ ਨਹੀਂ ਉਹ ਵੀ ਗੁਰੂ ਕੇ ਸਿਖਿਆ ਬੁਸ਼ਾਰਤੇ ਕਿਸੇ ਬੰਦੇ ਨੇ ਘਰ ਆਪਣੇ ਗਰਵਾਣੀ ਗੈਣ ਕਰਨੀ ਆ ਉਹ ਉਤੇ ਵਿੱਚ ਕੋਈ ਸਹਿਜ ਧਾਰੀ ਜਾਂ ਸਿੱਖ ਜਾਂ ਅੰਮ੍ਰਿਤਧਾਰੀ ਦੀ ਨਹੀਂ ਕੋਈ ਵੀ ਮਨੋਹ ਕਰ ਸਕਦਾ ਜੇ ਕਿਸੇ ਨੇ ਪਾਰਟੀ ਕੋ ਅਵੇਲੇਬਲ ਨਹੀਂ ਪਾਠ ਆਪ ਕਰਨਾ ਕਰ ਸਕਦਾ ਗੁਰੂ ਘਰ ਭਾਂਡਿਆਂ ਦੀ ਸੇਵਾ ਆ ਕੇ ਕਰ ਸਕਦਾ ਗੁਰੂ ਘਰ ਜੋੜਿਆਂ ਦੀ ਸੇਵਾ ਆ ਕੇ ਕਰ ਸਕਦਾ ਪਰ ਕੁਝ ਮਰਿਆਦਾਵਾਂ ਹੁੰਦੀਆਂ ਉਹ ਮਰਿਆਦਾਵਾਂ ਕੀ ਆ ਕਿ ਜਿਹੜੇ ਗੁਰਮਤ ਦੇ ਸਮਾਗਮ ਆ ਉਹ ਤਿਆਰ ਬਰ ਤਿਆਰ ਅਮਰਧਾਰੀ ਗੁਰੂ ਕੇ ਸਿੱਖ ਜਿਹੜੇ ਉਹ ਨਿਵਾਉਂਦੇ ਆ ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਚਾਹੇ ਸਟੇਜ ਦੀ ਸੇਵਾ ਹੋਵੇ ਚਾਹੇ ਉਦੋਂ ਅਲਾਵਾ ਦੇਖ ਦੀ ਸੇਵਾ ਹੋਵੇ ਚਾਹੇ ਹੋਰ ਕਿਸੇ ਕਾਰਜ ਦੀ ਸੇਵਾ ਹੋਵੇ ਮਹਾਰਾਜ ਦੀ ਤਾਪਿਆ ਬਹਿਣਾ ਤਿਆਰ ਪਰ ਤਿਆਰ ਸਿੱਖਣੇ ਬਹਿਣਾ ਬਿਲਕੁਲ ਸਾਡਾ ਕੋਈ ਮਕਸਦ ਨਹੀਂਗਾ ਕਿ ਛਾਇ ਧਾਰੀਆਂ ਦੇ ਵਿੱਚ ਅਸੀਂ ਕੋਈ ਉਹਨਾਂ ਨੂੰ ਅਗਨੋਰ ਕਰ ਰਹੇ ਜੀ ਆਇਆਂ ਕਹਿੰਦੇ ਉਹਨਾਂ ਨੂੰ ਉਹ ਵੀ ਸਮੇ ਸਿੱਖਣ ਇੱਥੋਂ ਆ ਕੇ ਕਿ ਜੇ ਸ਼ਦਾਬ ਦੀ ਮਨਾਈਆ ਤੇ ਸਾਡੇ ਤੇ ਵੀ ਸਤਗੁਰੂ ਜੀ ਕਿਰਪਾ ਕਰ ਦੇਣ ਉਦਣ ਵਾਰ-ਵਾਰ ਮੈਂ ਇੱਕੋ ਬੇਨਤੀ ਦਾ ਮੈਨੂੰ ਜਿਹੜਾ ਖਾਸਾ ਸੀ ਉਹ ਇਹ ਸੀਗਾ ਕਿ ਆਮ ਕਰਕੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਜਾਂ ਦੂਸਰੀਆਂ ਜਿਹੜੀਆਂ ਧਾਰਮਿਕ ਸਮਾਗਮ ਨਹੀਂ ਕਰਾਉਂਦੀਆਂ ਕਦੇ ਤੇ ਜੇ ਕਰਾਉਣ ਤੇ ਫਿਰ ਧਾਰਮਿਕ ਅਵਗਿਆ ਜਿਹੜੀ ਉਹ ਕੁਦਰਤੀ ਹੋ ਜਾਂਦੀ ਹੈ ਉਹ ਹੁਣ ਅੱਜ ਆਪਾਂ ਦੇਖ ਰਹੇ ਆ ਭਈ ਜਿਹੜਾ ਪਿਛਲੇ ਦਿਨੀ ਸ਼੍ਰੀਨਗਰ ਵਿਖੇ ਪੰਜਾਬ ਦੇ ਭਾਸ਼ਾ ਵਿਭਾਗ ਤੇ ਮંત્રી ਸਾਹਿਬ ਸਰਦਾਰ ਹਰਜੋਤ ਬੈਂਸ ਵੱਲੋਂ ਉਹ ਉੱਥੇ ਦੋ ਦਿਨ ਆਪ ਵੀ ਹਾਜ਼ਰ ਰਹੇ ਤੇ ਫੇ ਕੀ ਸ਼ਰਧਾ ਸ਼ਰਧਾਂਜਨੀ ਭੇਟ ਕੀਤੀ ਕਿ ਗੁਰੂ ਤੇਗ ਬਹਾਦਰ ਪਾਚਾ ਜੀ ਨੂੰ ਐੋ ਜਿਹਾ ਆਪਾਂ ਫੇਰ ਸਮਾਗਮ ਮਨਾਵਾਂਗੇ ਗੁਰਮਤਿ ਲੰਘਣਾ ਕਰਕੇ ਇਹਦਾ ਛਦਾਬ ਦੀਆ ਉਦਾਂ ਓੰਜ ਵੀ ਨਹੀਂ ਜੇ ਕਿਸੇ ਗੁਰੂ ਸਾਹਿਬ ਦਾ ਕੋਈ ਗੁਰਪੁਰਬ ਆ ਕੋ ਹੋ ਰਿਹਾ ਤੇ ਤਾਂ ਵੀ ਨੇ ਇਹ ਕੀਤਾ ਜਾ ਸਕਦਾ ਤੇ ਗੁਰਮਤਿ ਘੋੜਾ ਲੰਘਣਾ ਆ ਤੇ ਹੁਣ ਉਹ ਘੋੜਾ ਲੰਘਣਾ ਉੱਥੇ ਹੋਈ ਤੱਪ ਮੈਂ ਜਿਹੜਾ ਖਾਸਾ ਕਹਿੰਦਾ ਸੀ ਕਿ ਗੁਰਮਤ ਦੇ ਸਵਾਗਤ ਧਾਰਮਿਕ ਸਮਾਗਮ ਸਰਕਾਰਾਂ ਕਤਾਹੀ ਹੋ ਜਾਂਦੀਆਂ ਕਈ ਵਾਰੀ ਮੈਂ ਰੂਲ ਆਊਟ ਨਹੀਂ ਕਰਦਾ ਪਰ ਮੈਂ ਅੱਜ ਵੀ ਇਹਨਾਂ ਨੂੰ ਇਥੋਂ ਬੇਨਤੀ ਕਰਦਾ ਕਿ ਬਕਾਰ ਦਾ ਸਵਾਲ ਨਾ ਬਣਾਓ ਕੌਣ ਮੋਰੇ ਆ ਕੌਣ ਪਿੱਛੇ ਇਹ ਸਵਾਲ ਨਾ ਬਣਾਓ ਟਕਰਾਵ ਵਾਲੀ ਸਿਚੁਏਸ਼ਨ ਪੰਜਾਬ ਸਰਕਾਰ ਨਾ ਲਿਆਵੇ ਸਗੋਂ ਅਸੀਂ ਅੱਜ ਵੀ ਚਾਹੀ ਚਾਹੀ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਬੇਨਤੀ ਵੀ ਜਾ ਕੇ ਕਰਾਂਗੇ ਸੱਦਾ ਪੱਤਰ ਵੀ ਦੇਾਂਗੇ ਕਿ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਆ ਚਾਹੇ ਸੈਮੀਨਾਰ ਆ ਚਾਹੇ ਨਗਰ ਕੀਰਤਨ ਆ ਚਾਹੇ ਵੱਡੇ ਸਮਾਗਮ ਤੇ 24 25 ਦੇ ਉਹਨਾਂ ਸਮਾਗਮਾਂ ਦੇ ਵਿੱਚ ਆ ਕੇ ਸ਼ਮੂਲੀਅਤ ਕਰੋ ਜੀ ਆਇਆਂ ਕਹਿੰਦੇ ਆ ਚਾਈ ਚਾਈ ਜਿੰਨੇ ਵੀ ਆਉਣਗੇ ਸਾਰਿਆਂ ਨੂੰ ਜੀ ਆਇਆਂ ਪਰ ਜੇ ਆਪਾਂ ਇੱਕ ਸਮਾਗਮ ਦੀ ਸ਼ੁਰੂਆਤ ਅੱਜ ਕੀਤੀ ਆ ਤੇ ਆਉਂਦੀਆਂ ਜਨਰੇਸ਼ਨਾਂ ਨੂੰ ਕੀ ਇਹ ਵੀ ਆਪਾਂ ਸੱਦਾ ਦੇਾਂਗੇ ਸੋ ਮੇਰਾ ਕਹਿਣ ਤੋਂ ਭਾਵ ਕਿ ਹਰਜੋਤ ਸਿੰਘ ਬੈਂਸ ਜਿਨ੍ਹਾਂ ਨੇ ਸ਼ੁਰੂਆਤ ਕਰਕੇ ਸ਼੍ਰੀਨਗਰ ਤੋਂ ਇਹ ਦਰਸਾਉਣਾ ਕਰ ਦਿੱਤਾ ਕਿ ਅਸੀਂ ਬਿਲਕੁਲ ਗੁਰਮਤ ਦੇ ਪੱਖ ਤੋਂ ਪੋਰੇ ਜਿਹੜੇ ਆ ਉਹ ਸਖੜੇ ਆ ਤੇ ਮੈਂ ਇਹਦੀ ਜਿਥੇ ਸਖਤ ਨਿੰਦਾ ਕਰਦਾ ਨਿੰਦਾ ਹੀ ਨਹੀਂ ਕਰਦਾ ਮੈਂ ਇਹ ਵੀ ਕਹਿੰਦਾ ਭਈ ਜਿਹੜਾ ਵੀਰ ਸਿੰਘ ਕੱਲ ਚਲੋ ਪੇਸ਼ ਵੀ ਹੋ ਗਿਆ ਆਖੇ ਚੰਗੀ ਗੱਲ ਹੋ ਗਈ ਪਰ ਜਿੰਨੇ ਵੀ ਕੋਈ ਚਾਹੇ ਲੋਕ ਗਾਇਕ ਆ ਚਾਹੇ ਕੋ ਹੋ ਰਿਹਾ ਜਾਹੀ ਵਨ ਕੀਰਤਨ ਕਰਨ ਵਾਲੇ ਵੀ ਆ ਉਹ ਵੀ ਕਈ ਵਾਰੀ ਐਸੋ ਜਿਹੇ ਸਿਚੁਏਸ਼ਨ ਤੇ ਚਲ ਜਾਂਦੇ ਆ ਕਿ ਪਤਾ ਨਹੀਂ ਲੱਗਦਾ ਪੈ ਸਕਾਂ ਕੀਰਤਨ ਕਰ ਸਕਦੇ ਕਿ ਨਹੀਂ ਕਰ ਸਕਦੇ ਜਾਂ ਐਸ ਜਗ੍ਹਾ ਦੇ ਉੱਤੇ ਗੁਰਮਤ ਦਾ ਸਮਾਗਮ ਹੈ ਉਹਦੇ ਵਿੱਚ ਆਪਾਂ ਕਿਹੜੀ ਬੋਲੀ ਬੋਲਣੀ ਆ ਜਾਂ ਆਪਾਂ ਗੀਤ ਗਾਉਣੇ ਆ ਜਾਂ ਸ਼ਬਦ ਪੜ੍ਹਨੇ ਆ ਇਹ ਬਿਲਕੁਲ ਬਹੁਤ ਵੱਡੀ ਕੋਰ ਲੰਗਣਾ ਦੇਖੋ ਬੀਰ ਸੋ ਹੁਣੇ ਕੱਲ ਆ ਕੇ ਪੇਸ਼ ਹੋਗਾ ਹੈ ਜਹੇਦਾਰ ਸਾਹਿਬ ਨੇ 5 ਤਰੀਕ ਤੇ ਪਹਿਲੀ ਤਰੀਕ ਨੂੰ ਪੰਜ ਸਿੰਘ ਸਭਾ ਦੀ ਮੀਟਿੰਗ ਸਾਦੀ ਉਹਦੇ ਵਿੱਚ ਜਿਹੜਾ ਹਰਜੋਤ ਸਿੰਘ ਭੈਸ ਨੂੰ ਵੀ ਸਦਿਆ ਕਿਉਂਕਿ ਜ਼ਿੰਮੇਵਾਰੀ ਸਿੱਧੇ ਤੌਰ ਦੇ ਉੱਤੇ ਪਰ ਇੱਕ ਮਰਿਆਦਾ ਹੁੰਦੀ ਹੈ ਕਾਲ ਤੱਕ ਦੀ ਵੀ ਕਿਹਨੂੰ ਸਦਿਆ ਜਾ ਸਕਦਾ ਕਿਹਨੂੰ ਨਹੀਂ ਸਦਿਆ ਜਾ ਸਕਦਾ ਜ਼ਿੰਮੇਵਾਰੀ ਤਾਂ ਪੰਜਾਬ ਸਰਕਾਰ ਦੀ ਸਿੱਧੀ ਬਣਦੀ ਆ ਪਰ ਕਾਲ ਤੱਕ ਦਾ ਜਿਹਦੇ ਉੱਤੇ ਕਿਸੇ ਨੂੰ ਸਾਦੇ ਆ ਉਹਦੀ ਇੱਕ ਮਰਿਆਦਾ ਆ ਕਿ ਕਿਹਨੂੰ ਸਦਿਆ ਜਾ ਸਕਦਾ ਉਹ ਜ਼ਹਿਦਾਰ ਸਾਹਿਬ ਨੇ ਜੇ ਜਿੰਨ ਜਿਹਨੂੰ ਸਦਿਆ ਆ ਉਹਦੀ ਸੋਚ ਸਮਝ ਕੇ ਸਾਰਾ ਸਦਿਆ ਹੁਣ اخਲਾਕੀ ਜ਼ਿੰਮੇਵਾਰੀ ਇਹ ਪੰਜਾਬ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਦੇ ਨਾਮ ਉ ਰੋਕਿਆ ਜਾ ਸਕਦਾ ਜੀ ਦਾ ਪੰੋਂ ਲੱਗਦਾ ਜੀ ਇਹ ਕਿ ਜੰਮੂ ਕਸ਼ਮੀਰ ਜਦੋਂ ਇਹ ਜਿਹੜਾ ਪ੍ਰੋਗਰਾਮ ਹੋਇਆ ਜੇ ਉੱਤੇ ਕੋਈ ਐਸ.ਪੀ.ਸੀ ਦਾ ਨੁਮਾਇੰਦਾ ਹੁੰਦਾ ਜਾਂ ਉਹਨਾਂ ਦੇ ਉੱਤੇ ਕੋਈ ਅਧਿਕਾਰੀ ਹੁੰਦੇ ਕੋਈ ਬੁਲਾਰੇ ਉੱਤੇ ਹੁੰਦੇ ਤਾਂ ਉਹ ਚੀਜ਼ ਰੋਕੀ ਜਾ ਸਕਦੀ ਸੀ ਉਸ ਮੌਕੇ ਦੇ ਉੱਤੇ ਇਸੇ ਕਰਕੇ ਜੀ ਤਾਲ ਮਿਲਦੀ ਕੁਝ ਗੱਲ ਕਰਦੇ ਨੇ ਕਿ ਪੰਜਾਬ ਸਰਕਾਰ ਦਾ ਨਾ ਪਾਦੇ ਦੇਖੋ ਸ਼ਰਮਣੀ ਕਮੇਟੀ ਨੂੰ ਤਾਂ ਕੰਨੋਂ ਕੰਨੀ ਇਸ ਗੱਲ ਦੀ ਖ਼ਬਰ ਨਹੀਂ ਜੇ ਖ਼ਬਰ ਹੁੰਦੀ ਮੈਂ ਬਾਦੇ ਨਾਲ ਕਹਿੰਦਾ ਸਾਡਾ ਜੇ ਕੋਈ ਉਸੇ ਆਪਣਾ ਪ੍ਰਚਾਰਕ ਹੁੰਦਾ ਜਾਂ ਕੋਈ ਮੈਂਬਰ ਸਾਡਾ ਹੁੰਦਾ ਤੇ ਨੈਚੁਰਲੀ ਉਹਨੇ ਇੱਕਦਮ ਇਹ ਤੇ ਰਿਐਕਟ ਕਰਨਾ ਸੀ ਇਸ ਕਰਕੇ ਮੈਂ ਤਾਂ ਹੀ ਕਹਿੰਦਾ ਆ ਭਈ ਲिटल ਨੋਲੇਜ ਇਜ਼ ਡੇਂਜਰਸ ਥਿੰਗ ਤਾਂ ਮੈਨੂੰ ਮੰਤਰੀ ਆਪਣੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਉਹਦੋਂ ਸ਼ਾਇਦ ਕੋਈ ਅਲਫਾਜ਼ ਵਰਤੇ ਹੋਣ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਦੇਖੋ ਤੁਸੀਂ ਅਕਲਮੰਦ ਵੱਧ ਹੋਵੋਗੇ ਸਰਕਾਰ ਚਲਾਉਣੇ ਆ ਪਰ ਧਾਰਮਿਕ ਖੇਤਰ ਦੇ ਵਿੱਚ ਬਹੁਤ ਬਰੀ ਅਵਗਿਆ ਜਾਣਕਾਰ ਬੰਦੇ ਵੀ ਕਰ ਜਾਂਦੇ ਇਹ ਤਾਂ ਪੈਰ ਪੈਰ ਸੋਚ ਸੋਚ ਕੇ ਪੈਰ ਧਰਨਾ ਪੈਂਦਾ ਤੇ ਜੇ ਜਿਹੜੀ ਸ਼ੁਰੂਆਤ ਹੀ ਆਪਾਂ ਇਦਾਂ ਦੀ ਕਰਤੀ ਆ ਤੇ ਫਿਰ ਗਾਂ ਕਿੱਥੇ ਜਾ ਕੇ ਖੜੀ ਹੋਊਗੀ ਗੱਲ ਇਹ ਆਪਣਾ ਸਾਹ ਜੀ ਮੇਰੀ ਉਹਦਣ ਗੱਲਬਾਤ ਤੁਸੀਂ ਅੱਜ ਵੀ ਜੀ ਆ ਤੇ ਤੁਹਾਨੂੰ ਮੈਸੇਜ ਦੇ ਲਿਆ ਉਹਦਾ ਬਲ ਤੁਹਾਨੂੰ ਸੁਣ ਰਿਹਾ ਕੋਈ ਕੋਈ ਸਾਹਮਣੇ ਬੈਠੇ ਜੀ ਕਪੜਾ ਕਾਰ ਨਹੀਂ ਕਰਦੇ ਮੈਂ ਉਹ ਤਾਂ ਉਹਨਾਂ ਦੇ ਨਾਲ ਜਿਸ ਮੁੱਦੇ ਤੇ ਉਹ ਆਏ ਸੀਗੇ ਜੀ ਉਹ ਮੁੱਦਾ ਹਾਲੇ ਵੀ ਚੱਲ ਰਿਹਾ ਉਸ ਮੁੱਦੇ ਤੇ ਗੱਲ ਕੀਤੀ ਸੀ ਤੇ ਹੁਣ ਫੇਰ ਜਾ ਕੇ ਕਰਾਂਗੇ ਗੱਲ ਉਹਨਾਂ ਦੇ ਨਾਲ ਵੀ ਭਾਈ ਆ ਸਾਡੀ ਆਪਣੀ ਤਜਵੀਜ਼ ਹੈਗੀ ਹੈ ਇਸ ਤਜਵੀਜ਼ ਦੇ ਉੱਤੇ ਖੜੇ ਹੋਵੂ ਆਪਾਂ ਨਾ ਤੁਸੀਂ ਇਲਾੰਬਾ ਲਾਓ ਨਾ ਲੋਕ ਤਤੇ ਹੋਣ ਤੇ ਫੇਰ ਜੇ ਆਪਾਂ ਗਾਂ ਦੀ ਗਾਂ ਇਦਾਂ ਚੱਲੀ ਗਏ ਫਿਰ ਕਿਤੇ ਨਾ ਕਿਤੇ ਫੇਕਤਾਹੀ ਹੋ ਗਈ ਇਹ ਮੋੜਕੜ ਕੀ ਹੋ ਕੰਮ ਹੋਗਾ ਸੁਰੱਖਿਆ ਸਰਕਾਰ ਦੀ ਮਿਹਰਬਾਨੀ ਹੈ ਚੋੜਦਰੀ ਤੋਂ ਤੱਕ ਦੀ ਦੇਖ ਸ਼ੁਰੂ ਹੋਈ ਹੈ ਅਜੇ ਤੱਕ ਕੋਈ ਨਹੀਂ ਹੋਇਆ ਉਦਣ ਵੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਅੰਦਰ ਕਿਹਾ ਸੀ ਉਦਣ ਸੀਪੀ ਸਾਹਿਬ ਵੀ ਇੱਥੇ ਸਗੇ ਉਹ ਅੱਜ ਵੀ ਨਾ ਕੱਲ ਮੈਨੂੰ ਤੇ ਹੁਣ ਉਹਨਾਂ ਦਾ ਆਇਆ ਅੱਜ ਸਵੇਰੇ ਵੀ ਆਇਆ ਤੇ ਮੈਂ ਉਹਨੂੰ ਬੇਨਤੀ ਕੀਤੀ ਦੀ ਬਈ ਕਨਸਟੈਂਟਲੀ ਲਗਾਤਾਰ ਈਮੇਲ ਰੋਜ਼ ਆਉਂਦੀ ਆ ਤੇ ਤੁਸੀਂ ਇਹਦਾ ਕੋਈ ਮੰਦੋਬਾਤ ਕਰੋ ਉਹ ਕਹਿੰਦੇ ਅਸੀਂ ਪੂਰੇ ਜ਼ੋਰ ਦੇ ਨਾਲ ਲੱਗੇ ਆ ਸ਼ਾਇਦ ਕੋਈ ਇਹ ਜਿਹੜਾ ਕਿਉਂਕਿ ਅਮਰੀਕਾ ਦਾ ਆਇਆ ਤੇ ਚੱਲਦਾ ਸਾਰਾ ਸਿਸਟਮ ਉਹਦੇ ਵਿੱਚ ਉਹ ਇਨਫੋਰਮੇਸ਼ਨ ਦਿੰਦੇ ਨਹੀਂ ਉਹ ਕੋਈ ਵਿਧ ਹੈਲਡ ਕਰ ਲੈਂਦੇ ਆ ਤੇ ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਆ ਤੁਸੀਂ ਐਡੀ ਵੱਡੀ ਇੰਡੀਆ ਤਾਕਤ ਆ ਪੰਜਾਬ ਦੇ ਵਿੱਚ ਸਰਕਾਰ ਆ ਆਪਦੀ ਤੇ ਇਹਦਾ ਤੁਰੰਤ ਕੋਈ ਜਿਹੜਾ ਆ ਪਤਾ ਕਲੂ ਲਾਓ ਕਿੱਥੇ ਜਾ ਕੇ ਗੱਲ ਖੜੀ ਆ ਉਹ ਤਾਂ ਜੀ ਸੇ ਬੰਦਿਆਂ ਨੇ ਪਤਾ ਲੱਗਾ ਕਿ ਹੋਰ ਜਿਹੇ ਸਟੇਟਾਂ ਦੇ ਵਿੱਚ ਪਾਕਿਸਤਾਨਾ ਨੂੰ ਜਾਂ ਦੂਜਿਆਂ ਤੇ ਜੇ ਖਾਵਾ ਦੁੱਧੇ ਵੀ ਮੇਲਾ ਕੀਤੀਆਂ ਨੇ ਕਰਨ ਉਹ ਦੂਜੀ ਸਟੇਟ ਵਾਲਾ ਬੜੇ ਫੜ ਕੇ ਲਾ ਜਣਗੇ ਅਸੀਂ ਪੁੱਛ ਕੇ ਸ਼ਿਕਰਾਂਗੇ ਅਸੀਂ ਪਿੱਛੇ ਪੱਟੜ ਨਹੀਂ ਦੇ ਨਹੀਂ ਦੇਖੋ ਹੁਣ ਗੱਲ ਤਾਂ ਕੋਈ ਕਲੂ ਲੱਗੋ ਪਹਿਲਾਂ ਇਹਨਾਂ ਨੇ ਦੋ ਬੰਦੇ ਕੋਈ ਸਰਾਉਂਡ ਆਪ ਮੁਝੇ ਵੀ ਕੋਈ ਸਟੇਟਾ ਕੋਸ਼ਿਸ਼ ਕਰਨ ਦੀ ਆ ਬੰਦੇ ਨੂੰ ਉਹ ਰਾਉਂਡ ਆਪ ਕੀਤੇ ਆ ਚਲੋ ਇਹ ਮੈਂ ਕਹਿੰਨਾ ਜਿੰਨਾ ਚਿਰ ਕੋਈ ਸਟਰੋਂਗ ਉਹ ਬੰਦਾ ਇਹਨਾਂ ਨੂੰ ਕਲੂ ਨਹੀਂ ਮਿਲਦਾ ਤੇ ਮੈਂ ਤਾਂ ਮੈਂ ਕਹਿੰਦਾ ਜੇ ਉਹ ਵੀ ਦੂਜੀਆਂ ਸਰਕਾਰਾਂ ਨੂੰ ਵੀ ਆਈਆਂ ਅਕਸਰ ਇਹ ਕਲੂ ਤਾਂ ਲੱਭਣਾ ਬੇ ਕਿੱਥੋਂ ਗੱਲ ਚੱਲ ਰਹੀ ਆ ਲੋਕੀ ਜਾ ਸਰਕਾਰ ਆ ਸਫਲ ਸਿੱਧ ਹੋਈ ਹੈ ਜੇ ਇਹਦੇ ਬਾਰੇ ਤੇ ਉਸਰ ਆਪ ਜੀ ਨੇ ਕਹਿ ਆ ਸੀਗਾ ਵੀ ਸੁਪਰੀਟ ਕਮੇਟੀ ਦਾ ਵਕਤ ਗ੍ਰਹਿ ਮੰਤਰੀ ਨੂੰ ਵੀ ਮਿਲੇਗਾ ਇਹ ਕਦੋਂ ਚੱਲ ਰਹੀ ਕੋਈ ਸੀ ਭਾਵੇਂ ਨਾ ਸਾਰਿਆਂ ਦੇ ਕੋਲ ਇੱਕ ਇੱਕ ਦਸਤੂਰ ਹੁੰਦਾ ਪ੍ਰਾਈਮ ਮਿੰਟਰ ਸਾਹਿਬ ਨੂੰ ਚਿੱਠੀ ਲਿਖੀ ਆ ਉਹ ਲਿਖੀ ਸੀ 350 ਸਾਲਾਂ ਲਈ ਹੁਣ ਹੋਮ ਮਿਨਿਸਟਰ ਸਾਹਿਬ ਨੂੰ ਉਦਾਂ ਜਿਹੜਾ ਸਾਡਾ ਪ੍ਰਿੰਟ মিডিਆ ਉਹਦੇ ਵਿੱਚ ਰਿਕੁਐਸਟ ਕੀਤੀ ਸੀ ਆ ਸਾਰੀਆਂ ਈਮੇਲਾਂ ਦਾ ਬੇਰਬਲ ਆ ਕੇ ਉਹ ਉਹਨਾਂ ਨੂੰ ਭੇਜ ਦਿੱਤੀ ਆ ਤੇ ਹੁਣ ਜਦਨ ਕਰਾਂਗੇ ਉਹਨਾਂ ਨਾਲ ਤੁਰੰਤ ਜਾ ਕੇ ਮੀਟਿੰਗ ਦਾ ਸਮਾਂ ਮਿਲ ਜਾਏ ਤੇ ਆਪਾਂ ਮੀਟਿੰਗ ਕਰ ਲਈਏ ਕੋਈ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਲਿਖਤ ਦੇ ਵਿੱਚ ਭੇਜਿਆ ਜੀ ਕੋਈ ਫਟਾਫੇ ਇਸ ਬਾਬਤ ਦੀ ਇਸ ਆ ਹੁਣ ਤੁਹਾਡੇ ਸਾਹਮਣੇ ਆ ਪੱਤਰ ਹੀ ਆ ਜਿਹੜਾ ਤੁਹਾਨੂੰ ਅੱਜ ਕੱਲ ਦਾ ਪੱਤਰ ਇਲੈਕਟ੍ਰੋਨਿਕ ਮੀਡੀਆ ਉਹ ਦੇਖੋ ਇਟਸ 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 ਇਟਸੈਲਫ ਆਪੇ ਜਿਹੜੀਆਂ ਆ ਰਹੀਆਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਆ ਰਹੀਆਂ ਠੀਕ ਹੈ ਜੀ ਤੇ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਜਾ ਰਹੀਆਂ ਉਹਨਾਂ ਦਾ ਵੀ ਆਪਣਾ ਦਫ਼ਤਰ ਆ ਪੂਰਾ ਪੰਜਾਬ ਸਰਕਾਰ ਇੰਡੀ ਚਲਾਉਂਦੇ ਆ ਸੀਨੀਅਰ ਵਾਲੇ ਮਸਲੇ ਦੀ ਗੱਲ ਕਰ ਰਹੇ ਹਾਂ ਸੀ ਸਬੰਧੀ ਤੁਸੀਂ ਮੁਹੰਮਦ ਜੀ ਸਾਹਿਬ ਨੂੰ ਕੁਝ ਭੇਜਿਆ ਜੀ ਕਿ ਇਹ ਅਣਹੋਣੀ ਉੱਤੇ ਹੋਈ ਏ ਘਟਨਾ ਬਾਰੇ ਮर्याਦਾ ਦੇ ਇਹ ਦੇਖੋ ਇਹ ਇਹ ਜਿਹੜਾ ਕੰਮ ਹੁੰਦਾ ਜਿੱਦਾਂ ਅੰਮ੍ਰਿਤਪਾਲ ਨੇ ਕਿਹਾ ਇਹ ਕਾਲ ਤੱਕ ਤਨੇ ਦੇਖਣਾ ਹੁੰਦਾ ਠੀਕ ਹੈ ਜੀ ਅਸੀਂ ਤਾਂ ਕਿਉਂਕਿ ਜੋ ਕੁਝ ਹੋਇਆ ਕੱਲ ਦਾ ਮੈਂ ਕੱਲ ਭਾਵੇਂ ਬਿਆਨ ਵੀ ਜਾਰੀ ਕਰ ਦਿੱਤਾ ਸੀ ਪਰ ਅੱਜ ਮੈਂ ਅੰਮ੍ਰਿਤਸਰ ਆਇਆ ਸੀ ਇਸ ਕਰਕੇ ਸਾਨੂੰ ਸਾਰਿਆਂ ਨੂੰ ਪਾਸਟ ਦਿੱਤਾ ਤੇ ਉਹ ਰੋਜ਼ ਦੀ ਰੋਜ਼ ਸੁਣਦੇ ਆ ਸਾ ਤੋਂ ਬਾਅਦ ਸੁਣਦੇ ਆ ਤੇ ਸੋਸ਼ਲ ਮੀਡੀਆ 'ਚ ਬਾਅਦ ਐਕਟਿਵਿਆ ਸਾ ਤੋਂ ਤਾਂ ਸੀਐਮ ਸਾਹਿਬ ਕੋਈ ਨਹੀਂ ਵੀ ਤੁਹਾਡੇ ਨਾਲ ਆ ਕੇ ਗੱਲ ਕਰਨੀ ਚਾਹੀਦੀ ਵੀ ਆਪਾਂ ਬੈਠ ਕੇ ਕਰਦੇ ਆ ਕੋਈ ਡਰਲ ਪ੍ਰੋਗਰਾਮ ਨਹੀਂ ਕਰਾਂਗੇ ਮੈਂ ਕਹਿੰਦਾ ਐਸੇ ਗੱਲ ਤੋਂ ਬਾਅਦ ਅਸੀਂ ਬੈਠ ਲੈਨੇ ਆ ਕੋਈ ਸਾਡਾ ਕੋਈ ਝਗੜਾ ਥੋੜਾ ਕੋ ਬੱਟ ਥੋੜਾ ਬੰਨਣੀ ਆ ਮਨਾਉਣੀ ਦਾ ਖਾਲਸੇ ਜਹੋ ਜਲਾਲ ਦੇ ਨਾਲ ਸਤਗੁਰਾਂ ਦਾ ਛੇਤੀ ਗੁਰਪੁਰ ਮਨਾਉਣਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਤਾ ਗਦੀ ਦਿਵਸ ਮਨਾਉਣਾ ਤੇ ਬੈਠ ਕੇ ਬੈਠ ਕੇ ਮਨਾਵਾਂਗੇ ਤੇ ਫਿਰ ਇਹ ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਇਕ ਦੂਏ ਤੋਂ ਕੋ ਆਪਣੇ ਵੱਖ ਹੋਏ ਹੋਵਾਂ ਉਹ ਪੰਜਾਬ ਸਰਕਾਰ ਚ ਲਾ ਰਹੀ ਸ਼ੋਮੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਦੇ ਚਾਹ ਚਲਾ ਰਹੀ ਬਹਿ ਲਾਂਗੇ ਜਾਵਾਂਗੇ ਅਸੀਂ ਦੇ ਆਪਣੇ ਦੌਰ ਤੇ ਵੀ ਜਾਵਾਂਗੇ 3 ਸਾਲ ਚ ਤੇਵਾ ਸਮਾਰਕ ਹੋਇਆ ਵੱਡੇ ਜਿਸ ਨੇ ਸਰਕਾਰ ਨੇ ਕਦੇ ਛੂਲੀ ਤੀ ਨਹੀਂ ਕੀਤੀ ਨਾ ਉਸਤਾਨ ਕੀਤਾ ਉਹਨੂੰ ਜਿੱਦ ਕੀਤੀ ਜਾ ਰਹੀ ਹੈ ਸਰਕਾਰ ਵੀ ਮਾਫੀ ਮੰਗੇ ਹਰਜੋਤ ਸਿੰਘ ਬੈਂਸ ਉਹ ਬਿਲਕੁਲ ਇਹਦੀ ਮਾਫੀ ਮੰਗੇ ਕਿ ਜੋ ਕੀਤਾ ਉਹ ਸਾਰਾ ਇਹਦਾ ਸਾਰਾ ਗਲਤ ਹੋਇਆ ਸੋ ਮੈਂ ਅੱਜ ਤੁਹਾਨੂੰ ਵੀ ਸਾਰਿਆਂ ਨੂੰ ਤਾਂ ਕਸ਼ਟ ਦਿੱਤਾ ਅਸੀਂ ਸਵੇਰ ਦੇ ਸਾਰੇ ਸਾਥੀ ਇਕੱਠੇ ਸੀਗੇ ਭਈ ਇਹ ਬਹੁਤ ਵੱਡਾ ਅੱਜ ਦੇਸ਼ ਦੇ ਵਿਦੇਸ਼ ਦਾ ਮੁੱਦਾ ਬਣ ਗਿਆ ਤੇ ਮੇਰਾ ਖਿਆਲ ਆ ਸੈਂਕੜਿਆਂ ਦੇ ਵਿੱਚ ਲੋਕਾਂ ਦੀਆਂ ਕੰਪਲੇਂਟਾਂ ਵੀ ਆ ਗਈਆਂ ਤੇ ਲੋਕਾਂ ਨੇ ਇਸ ਗੱਲ ਦਾ ਬੁਰਾ ਵੀ ਮਨਾਇਆ ਤੇ ਮੈਂ ਅੱਜ ਵੀ ਇਹਨਾਂ ਨੂੰ ਕਹਿਣਾ ਚਾਹੁੰਦਾ ਟਕਰਾਅ ਵਾਲੀ ਟਕਰਾਅ ਕੀ ਆ ਟਕਰਾਅ ਕੋਈ ਝਗੜਾ ਨਹੀਂ ਹੁੰਦਾ ਬਈ ਕੋਈ ਇੱਕ ਦੂਜੇ ਨਾਲ ਲੜਨਾ ਝਗੜਾ ਟਕਰਾਅ ਹੁੰਦਾ ਪੈਰਲਲ ਪ੍ਰੋਗਰਾਮ ਰੱਖਣਾ ਤੇ ਜਿਹੜੇ ਅਸੀਂ ਪੈਰਲਲ ਪ੍ਰੋਗਰਾਮ ਰੱਖੇ ਆ ਉਹਨਾਂ ਦੇ ਪੈਰਲਲ ਹੀ ਨਹੀਂ ਰੱਖ ਦਿੱਤੇ ਆ ਤੇ ਉਹ ਪੈਰਲਲ ਦਾ ਨਤੀਜਾ ਕੀ ਨਿਕਲਿਆ ਕਿਉਂਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਜਥੇਬੰਦੀਆਂ ਜਿਹੜੀਆਂ ਇਹਨਾਂ ਪਿਰਤਾਂ ਦੇ ਵਿੱਚ ਹਮੇਸ਼ਾ ਹੀ ਮੋਹਰੇ ਰਹਿੰਦੀਆਂ ਉਹਨਾਂ ਨੂੰ ਪਤਾ ਹੁੰਦਾ ਵੀ ਧਾਰਮਿਕ ਸਮਾਗਮ ਜਿਹੜੇ ਆ ਜਾਂ ਕੋਈ ਸੈਮੀਨਾਰ ਆ ਉਹ ਕਿਵੇਂ ਕਰਾਉਣੇ ਆ ਉਥੇ ਕਿਵੇਂ ਮਰਿਆਦਾ ਦਾ ਲੰਘਣ ਨਾ ਹੋਵੇ ਉਹ ਮਰਿਆਦਾ ਦਾ ਵੀ ਧਿਆਨ ਰੱਖਣਾ ਸੋ ਮੈਂ ਇਹ ਇਹਨਾਂ ਨੂੰ ਕਹਿਣਾ ਚਾਹੁੰਨਾ ਹਾਲੇ ਵੀ ਡੋਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਵਾਪਸ ਤਾਲਮੇਲ ਕਰਨਾ ਕੋਈ ਔਖਾ ਨਹੀਂ ਤੁਸੀਂ ਪੰਜਾਬ ਸਰਕਾਰਿਆ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਰਮਿਕ ਕਾਰਜ ਕਰਦੀ ਆ ਤੁਸੀਂ ਸਗੋਂ ਅਸੀਂ ਤੁਹਾਨੂੰ ਸਾਦੇ ਤੁਸੀਂ ਸਾਨੂੰ ਸਾਥ ਲਾਓ ਤੁਸੀਂ ਕੋਈ ਇਦਾਂ ਦੇ ਬਣਾ ਦਿਓ ਕੋਈ ਇਵੈਂਟ ਇਦਾਂ ਦੇ ਸਥਾਪਿਤ ਕਰ ਦਿਓ ਵੀ ਜਿਹੜਾ ਪਤਾ ਲੱਗੇ ਤੇ ਸੰਦੀਪ ਕਾਲ ਯਾਦ ਵੀ ਰਹਿ ਜਾਂਦੀ ਹੁੰਦੀ ਆ ਸਰਕਾਰਾਂ ਦੀ ਤੇ ਕਿਹੜਾ ਕਾਰਜ ਕੀਤਾ ਤੇ ਧਾਰਮਿਕ ਸਮਾਗਮ ਦਾ ਅਸੀਂ ਕਰਨ ਦੇ ਵਿੱਚ ਸਮਰੱਥੀਆਂ ਤੇ ਕਰੀ ਵੀ ਜਾਂਦੇ ਆ ਕੋਈਦ ਕਰਕੇ ਮੈਂ ਦੁਬਾਰਾ ਫੇਰ ਤੁਹਾਡੇ ਮੀਡੀਅਮ ਰਾਹੀਂ ਇਹੋ ਕਹਿਣਾ ਚਾਹਨਾ ਕਿ ਇਹ ਗੁਸਤਾਖੀ ਬਹੁਤ ਵੱਡੀ ਆ ਇਹ ਗਸਾਖੀ ਦੀ ਤਰੰਤ ਸਰਕਾਰ ਮਹਾਪੀ ਵੀ ਮੰਗੇ ਤੇ ਅਗਾਹ ਦੇ ਜਿੰਨੇ ਸਮਾਗਮ ਆ ਉਹ ਆਪਣੇ ਤੌਰ ਤੇ ਨਾ ਕਰੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਪਣੇ ਜਿਹੜੇ ਅਸੀਂ ਕਰ ਰਹੇ ਉਹਨਾਂ ਚ ਸਹਿਯੋਗ ਕਰੇ ਕਈ ਵਾਰੀ ਫੇਰ ਸਵਾਲ ਵੀ ਉੱਠਣਗੇ ਕਿ ਇਹ ਬੈਨ ਲੱਗ ਗਿਆ ਫੇਰ ਸ਼ੋਮਣੀ ਕਮੇਟੀ ਬੈਨ ਲਾਤਾ ਪੰਜਾਬ ਸਰਕਾਰ ਤੇ ਕੋਈ ਪ੍ਰਭਾਵ ਉਹ ਬੈਨ ਨਹੀਂ ਲਾਇਆ ਦਿੱਲੀ ਵਾਲੇ ਵੀ ਕਰ ਰਹੇ ਆ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ ਹਰਿਆਣਾ ਦੇ ਵਿੱਚ ਹਰਿਆਣਾ ਕਮੇਟੀ ਆਪਣੇ ਤੌਰ ਤੇ ਕੋ ਪ੍ਰੋਗਰਾਮ ਲੀਕਦੀ ਹੋਊਗੀ ਤੇ ਤਖਤ ਪੜਨਾ ਸਾਹਿਬ ਆਪਣੇ ਤੌਰ ਤੇ ਲੀਕ ਰਿਹਾ ਧਾਰ ਤਖਤ ਹਜੂਰ ਸਾਹਿਬ ਆਪਣੇ ਤੌਰ ਤੇ ਲੀਕ ਰਿਹਾ ਉਹ ਸਮਰਾਥਿਆ ਖਾਲਸੇ ਪੰਥ ਦੀਆਂ ਜਬਰ ਮੱਜ ਤੇ ਵਧੀਆਂ ਸੋ ਮੈਂ ਅੱਜ ਵੀ ਇਹ ਕਹਿਣਾ ਚਾਹੁੰਦਾ ਕਿ ਸਰੀਕ ਨਾ ਬਣਿਆ ਜਾਵੇ ਇਹਦੇ ਵਿੱਚ ਸਹਿਯੋਗ ਕਰੋ ਤੁਹਾਡਾ ਜੀ ਆਇਆਂ ਕਰਾਂਗੇ ਤੇ ਨਾ ਫਿਰ ਆਪਣੀ ਇਤਨੀਆਂ ਅਗਨੀ ਪ੍ਰੀਖਿਆਵਾਂ ਵਿੱਚ ਪਾਓ ਕੋਈ ਨਾ ਕੋਈ ਅਵਗਿਆ ਜ਼ਰੂਰ ਹੋ ਜਾਂਦੀ ਆ ਤੇ ਸਹਿਜਤਾਰੀ ਤੇ ਸਿੱਖ ਇਹ ਦੋ ਸਾਡੇ ਆਪਣੇ ਅਦਰਵਾਈਜ਼ ਲਾ ਲਈਏ ਸਾਡੇ ਸਿੱਖਾਂ ਦੇ ਇਹ ਹੈਗੇ ਆ ਪ੍ਰਭਾਸ਼ਾ ਜਿਹੜੀ ਚੱਲਦੀ ਆ ਚਾਹੇ ਸਿੱਖ ਪੰਥ ਦੀ ਆਪਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਉਹਦੇ ਜਿਹੜੇ ਵੋਟਰ ਆ ਉਹਦੀ ਪ੍ਰਭਾਸ਼ਾ ਚੱਲਦੀ ਪਰ ਫਰਕ ਨਹੀਂ ਕੋਈ ਵੀ ਉਹ ਇੱਕ ਵੱਖਰਾ ਕਨਸੈਪਟ ਆ ਸਾਇਦ ਧਾਰੀ ਸਿੱਖ ਮੈਂ ਜਿੱਦਾਂ ਪਹਿਲਾਂ ਵੀ ਬੇਨਤੀ ਕੀਤੀ ਆ ਆ ਕੇ ਸੇਵਾ ਕਰੇ ਸਾਰੇ ਕੰਮਾਂ ਦੇ ਵਿੱਚ ਆ ਕੇ ਯੋਗਦਾਨ ਆਪਣਾ ਪਾਵੇ ਪਰ ਧਾਰਮਿਕ ਸਮਾਗਮ ਜਿਹੜੇ ਆ ਉਹ ਧਾਰਮਿਕ ਜਥੇਬੰਦੀਆਂ ਹਮੇਸ਼ਾ ਕਰਦੀਆਂ ਇਹ ਵਧੀਆ ਸਨੇਹਾ ਜਾਊਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਪੰਜਾਬ ਸਰਕਾਰ ਨੇ ਸਹਿਯੋਗ ਕੀਤਾ ਤੇ ਉਹਦੇ ਵਿੱਚ ਜਿੱਥੇ ਅਸੀਂ ਆਪਣੇ ਸਮਾਗਮ ਆਪਣੇ ਤੌਰ ਤੇ ਮਨਾਉਣੇ ਆ ਜਿਹੜੇ ਕੋ ਇਹਨਾਂ ਨੇ ਵੈਲਫੇਅਰ ਜ ਕੋਈ ਸੋਸ਼ਲ ਤੌਰ ਤੇ ਇਹਨਾਂ ਨੇ ਕੋਈ ਸੈਮੀਨਾਰ ਰੱਖਣਾ ਅਸੀਂ ਆਪਣੇ ਬਲਾਰੇ ਭੇਜਦੇ ਹਾਂਗੇ ਉਹ ਹੁਣ ਬਾਕੀ ਜਿਹੜੀ ਆ ਬਈ ਹੁਣ ਅੱਜ ਵੀ ਕਿਉਂਕਿ ਸਿਆਣੇ ਕਹਿੰਦੇ ਆ ਨਾ ਬਈ ਘਰ ਤੇ ਭਾਗ ਬਨੇਰੇ ਤੋਂ ਦਿਖ ਜਾਂਦੇ ਆ ਤੇ ਉਹ ਭਾਗ ਅੱਜ ਬਨੇਰੇ ਤੋਂ ਦਿਖ ਪਏ ਆ ਹਾਲੇ ਤਾਂ ਪਹਿਲਾ ਸ਼ਾਟ ਹੋਇਆ ਤੇ ਆ ਆ ਬਿਲਕੁਲ ਲੋਕਾਂ ਨੇ ਰਾਜਨੀਤੀ ਨੂੰ ਛੱਡ ਕੇ ਉਸ ਦਿਨ ਮੈਂ ਜਿਹੜੀ ਗੱਲ ਕਹੀ ਸੀ ਉਹਨੂੰ ਸ਼ਾਇਦ ਬੁਰਾ ਮੰਨਿਆ ਬਈ ਸ਼ੋਮਣੀ ਕਮੇਟੀ ਇੱਕ ਅਧਿਕਾਰ ਇੱਕ ਅਧਿਕਾਰ ਰੱਖਦੀ ਇਕਾਦਰ ਹਾਰਿਸ ਕਰਕੇ ਰੱਖਦੀ ਹੈ ਇਲੈਕਟਿਡ ਕਨਸਟੀਟਿਊਸ਼ਨਲ ਬਾਡੀ ਆ ਸੋ ਉਸ ਦਿਨ ਇਹ ਮਹੂਸੂਸ ਹੁੰਦਾ ਸੀ ਵੀ ਸ਼ਾਇਦ ਭਈ ਇਹ ਸਾਨੂੰ ਟਾਰਗੇਟ ਕਰ ਰਹਾ ਹੈ ਟਾਰਗੇਟਿੰਗ ਕਰ ਰਹਾ ਹੈ ਵੀਰੋ ਭਰਾਤਾਚਾਰੀ ਨੂੰ ਵਧਾਈਏ ਨਾ ਕਿ ਉਹ ਕਾਰਜ ਕਰ ਦਈਏ ਜਿਹਦੇ ਨਾਲ ਫਿਰ ਸ਼ਰਮਸ਼ਾਰ ਹੋਣਾ ਪਵੇ ਜਿੱਦਾਂ ਆਪਾਂ ਅੱਜ ਸ਼ਰਮਸ਼ਾਰ ਹੋਏ ਆ ਕੱਲ ਦੇ ਲਗਾਤਾਰ মিডিਏ ਨੇ ਚਾਹੇ ਉਹ ਦੇਸ਼ ਆ ਤੇ ਚਾਹੇ ਵਿਦੇਸ਼ ਆ ਤੇ ਹੈ ਵੀ ਬਹੁਤ ਭੈੜੀ ਗੱਲ ਕਿ ਸਤਗੁਰੂ ਦਾ 350 ਸਾਲਾਂ ਜੀ ਦੀ ਗਰਵਰ ਨਚਾਂਗੇ ਟੱਪਾਂਗੇ ਭੰਗੜੇ ਪਾਵਾਂਗੇ ਕੋ ਖੁਸ਼ੀ ਮਾਰ ਕਰਾਂਗੇ ਸਤਿਗੁਰਾਂ ਦਾ ਬਲੀ ਨਾਂ ਦਿੱਤਾ ਸੀ ਇਸ ਦੇਸ਼ ਦੇ ਧਰਮ ਨੂੰ ਬਚਾਉਣ ਲਈ ਤੇ ਇੱਕ ਸੁਰਤਾ ਰੱਖਣ ਲਈ ਤੇ ਅੱਜ ਜੇ ਦੇਸ਼ ਜਿਉਂ ਰਿਹਾ ਤੇ ਗੁਰੂ ਸਾਹਿਬ ਜੀ ਦੀ ਉਹ ਕੁਰਬਾਨੀ ਸਦਕਾ ਹੀ ਆ ਨਾ ਤੇ ਆਪਾਂ ਫਿਰ ਇਹ ਕੰਮ ਕਾਰਜ ਕਰਾਂਗੇ ਤੇ ਉਹ ਵੀ ਮੰਤਰੀ ਸਾਹਿਬ ਆਪ ਹਾਜ਼ਰ ਹੋਣ ਇਸ ਕਰਕੇ ਤੁਹਾਨੂੰ ਮੈਂ ਤੁਹਾਡਾ ਇਹ ਜਾਣਨਾ ਕਿ ਜਿਹੜੇ 1 ਲੱਖ ਆਫ ਹੁੰਦੀ ਨਾ ਵੀ ਆਪਣੇ ਨੌਲੇਜ ਹੋਵੇ ਉਸ ਲਈ ਇਦਾਂ ਦੀਆਂ ਗੱਲਾਂ ਸਹਿਬਨ ਜਿਹੜੀਆਂ ਹੋ ਜਾਂਦੀਆਂ ਸੋ ਇਸ ਕਰਕੇ ਤੁਸੀਂ ਸ਼੍ਰੋਮਣੀ ਕਮੇਟੀ ਦੇ ਨਾਲ ਸਹਿਯੋਗ ਕਰੋ ਇਹਦੇ ਵਿੱਚ ਹੀ ਸਾਰੀ ਜਿਹੜੀ ਸਾਡਾ ਸਾਰਿਆਂ ਦਾ ਸਤਿਕਾਰ ਵਧ ਆਇਆ ਤੇ ਸ਼੍ਰੋਮਣੀ ਕਮੇਟੀ ਸਾਰਿਆਂ ਨੂੰ ਜੀਵਾਂ ਆਖਦੀ ਹੈ ਪੰਜਾਬ ਸਰਕਾਰ ਦੇ ਅੱਗੇ ਤਾਂ ਕੱਪੜੇ ਕੋਈ ਬੈਸਟਰ ਨਹੀਂ ਆ ਕਿਸੇ ਤਰ੍ਹਾਂ ਆਪਣੀ ਗੱਡੀ ਅਸਾਦ ਨਹੀਂ ਕੀਤਾ ਦੇਖੋ ਪੰਜਾਬ ਸਰਕਾਰ ਜਿਹੜੀ ਆ ਕਿਉਂਕਿ ਗਲਤੀ ਕਰ ਬੈਠੀ ਬਹੁਤ ਵੱਡੀ ਹੁਣ ਜੇਲੇ ਬੰਦਾ ਗਲਤੀ ਕਰਕੇ ਫਿਰ ਜੇ ਮਾਫੀ ਮੰਗਦਾ ਮਾਫੀ ਤਾਂ ਮੈਂ ਕੱਲ ਤਾਂ ਕਹੀ ਜਾਂਦਾ ਮਾਫੀ ਮੰਗਣੀ ਚਾਹੀਦੀ ਆ ਤੇ ਆਗਾਹ ਤੋਂ ਮਾਫੀ ਮੰਗਣ ਦਾ ਕੰਮ ਨਹੀਂ ਚੱਲਣਾ ਮਾਫੀ ਮੰਗਣੀ ਚਾਹੀਦੀ ਉਸ ਐਕਟ ਦੀ ਆਗਾਹ ਤੋਂ ਇਸ ਗਲ ਦੀ ਅੰਡਰਟੇਕਿੰਗ ਕਰਨ ਬਈ ਜਿਹੜੇ ਧਾਰਮਿਕ ਸਮਾਗਮ ਸ਼ੋਮਣੀ ਕਮੇਟੀ ਮੈਂ ਫਿਰ ਦੁਬਾਰਾ ਕਹਿ ਰਿਹਾ ਮੈਂ ਬੇਨਤੀ ਕਰ ਰਿਹਾ ਉਹਨਾਂ ਨੂੰ ਕਿ ਇਹ ਅਵਗਿਆਮਾਂ ਹੋ ਜਾਂਦੀਆਂ ਜਿਲੇ ਨਾਂ ਪਤਾ ਹੋਵੇ ਜਾਣਕਾਰੀ ਨਾ ਹੋਵੇ ਧਾਰਮਿਕ ਸਮਾਗਮਾਂ ਦੀ ਪਰ ਆਗਾਹ ਦੀ ਵੀ ਕਰਨ ਬਈ ਸ਼ੋਮਣੀ ਕਮੇਟੀ ਨਾਲ ਸਹਿਯੋਗ ਕਰ ਜੋ ਸਰਕਾਰ ਬਖੀ ਉਹ ਕਰਨਗੇ ਉਹ ਚ ਅਸੀਂ ਇਸੇ ਜੋ ਕਰਾਂਗੇ ਇਹਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਸੀ ਜ਼ਿੰਮੇਵਾਰੀ ਇਖਲਾਕੀ ਤੌਰ ਤੇ ਇਹਦੀ ਜ਼ਿੰਮੇਵਾਰੀ ਜਿਹੜੀ ਆ ਸਰਕਾਰ ਨੂੰ ਤੁਰੰਤ ਲੈਣੀ ਚਾਹੀਦੀ ਭਗਵਾਨਦਮਨ ਮੁੱਖ ਮੰਤਰੀ ਪੰਜਾਬ ਦੇ ਆ ਉਹਨਾਂ ਨੂੰ ਇਹਦੀ ਜ਼ਿੰਮੇਵਾਰੀ ਤੁਰੰਤ ਚੱਕਣੀ ਚਾਹੀਦੀ ਆ ਤਾਂ ਇਹ ਮਾਮਲਾ ਕਾਲ ਤੱਕ ਸਿਰ ਤੇ ਬੋਲ ਚੁੱਕਾ ਵੀਰ ਸਿੰਘ ਗੱਲ ਪੇਸ਼ ਹੋ ਗਈ ਸੀ ਜਥੇਦਾਰ ਸਾਹਿਬ ਨੇ ਪਹਿਲੀ ਤਰੀਕ ਜਿਹੜੀ ਆ ਗੱਲ ਪਹਿਲੇ ਤੇਗ ਨੂੰ ਪੰਜ ਸਿੰਘ ਸੰਬੰਧੀ ਮੀਟਿੰਗ ਦੇ ਵਿੱਚ ਅਜੋਤ ਸਿੰਘ ਬੈਸ ਨੂੰ ਡਾਇਰੈਕਟਰ ਜਿਹੜੇ ਸੁਸਵਨ ਸਿੰਘ ਹੋਣਾ ਨੂੰ ਉਹ ਤੇ ਤਲਬ ਕਰ ਲਿਆ ਜੋ ਆਪਦਾ ਹੀ ਦੇ ਲਈ ਤੇ ਕੀ ਇਹਦੇ ਵਿੱਚ ਮੁੱਖ ਮੰਤਰੀ ਸ਼ੁਭਵਾਰ ਨਹੀਂ ਜਿੰਨੇ ਵਰੀ ਪੂਰੀ ਕੀਤੀ ਜਾ ਰਹੀਆਂ ਪਰ ਅਲੱਗ ਸ਼ਤਾਬ ਦੀ ਬਣਾਉਣ ਦੀ ਕਿਉਂ ਜ਼ਿੱਦ ਕੀਤੀ ਜਾ ਰਹੀ ਹੈ ਦੇਖੋ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਆ ਮੈਂ ਉਸ ਦਿਨ ਸਾਰਾ ਤੁਹਾਨੂੰ ਦੱਸਿਆ ਸੀ ਕਿ ਮਾਰਚ 22 ਚ ਸਰਕਾਰ ਆਈ ਆ ਤੇ ਮਈ 22 ਤੋਂ ਅਸੀਂ ਤਕਰੀਬਨ ਪੱਡੀਆਂ ਸ਼ਤਾਬ ਦੀਆਂ ਮਨਾਈਆਂ 11 ਉਹਨਾਂ ਸ਼ਤਾਬ ਦੀਆਂ ਦੇ ਵਿੱਚ ਨਾ ਕਿਸੇ ਪੱਖ ਦੀ ਵੀ ਸ਼ਮੂਲੀਅਤ ਸੋਮਨੀ ਕਮੇਟੀ ਦਾ ਨਾਂ ਕਰਨ ਤੇ ਨਾ ਆਪਣੇ ਤੌਰ ਤੇ ਯਤਨ ਕਰਨਾ ਤੇ ਹੁਣ ਜੇ ਇਹ ਨਵੰਬਰ ਦੇ ਵਿੱਚ ਮਨਾਉਣ ਜਾ ਰਹੇ ਆ ਤੇ ਉਹਦੇ ਪਿੱਛੇ ਕੀ ਆਬਜੈਕਟ ਹੈ ਤੁਸੀਂ ਬਿਹਤਰ ਜਾਣਦੇ ਆ ਸਾਰੇ ਮੇਰੇ ਤੋਂ ਵੱਧ ਜਾਣਦੇ ਆ ਤੁਸੀਂ ਵੀ ਤਾਂ ਜਾਣਦੇ ਆ ਨਾ ਬਈ ਇਹਦੇ ਪਿੱਛੇ ਹੋਰ ਕੀ ਇਲਤੀ ਦੇ ਮੋਟਿਵ ਆ ਉਹ ਸਰਕਾਰਾਂ ਖੰਡਾਈਆਂ ਨੇ ਭਰਵਾਦੀ ਕਾਫੀ ਸਰਕਾਰਾਂ ਨੇ ਪਰ ਤੁਹਾਨੂੰ ਕੀ ਲੱਗਦਾ ਇੱਥੇ ਕਿਉਂ ਕਰਾ ਰਹੀ ਅੜੀ ਹੋਈ ਹੈ ਸਰਕਾਰ ਦੀ ਵੀ ਇੱਥੇ ਹੀ ਅਸੀਂ ਨੌਂਈ ਆ ਕਿ ਨਵੰਬਰ ਦੇ 8 ਜਿਹੜਾ ਤੋਂ ਬਾਅਦ ਬਹੁਤ ਨਵੇਂ ਮਹੀਨੇ ਬਾਅਦ ਚੁੰਮਨ ਜਾਤਾ ਲੱਗਿਆ ਨਾ ਤੁਸੀਂ ਵੀ ਸਿਆਣੇ ਹੋ ਸਾਰੇ ਸਮਝਦੇ ਹੋ ਇਹ ਕੀ ਗੱਲ ਈ ਛੋਟੀ ਜਿਹੀ ਦੋਸਤਾਂ ਦੀ ਕਈ ਕਈ ਵਾਰੀ ਨਾ ਖੋਰਾ ਜਲੇ ਲੱਗਦਾ ਹੋਵੇ ਵੀ ਬੰਦਾ ਤਣਕੇ ਦਾ ਸਹਾਰਾ ਲੈਂਦਾ